ਹੁਣ ਇਹਦੇ ਵਿੱਚ ਕੀ ਸਕੀਮ ਆ ਜੀ?
ਇਹ ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ।
ਹਾਂਜੀ।
370 ਰੁਪਏ ਆ। ਇਹ ਕਹਿੰਦੇ ਅਸੀਂ 300 ਦਾ ਦੇਵਾਂਗੇ। ਹੁਣ ਮੇਰੇ ਵੀਰ ਕਹਿਣਗੇ ਵੀ 300 ਤੇ 70 ਚ ਕੀ ਫਰਕ ਆ? ਫਰਕ ਇੱਥੇ ਆ ਵੀ ਨਾਲ ਇੱਕ ਫ੍ਰੀ ਵੀ ਦੇਣਗੇ ਜੀ। ਇਹ ਕਹਿੰਦੇ ਜੀ ਵੈਸੇ ਵੀ ਇੱਕ ਤਾਂ ਅਸੀਂ ਕਮਾਈ ਤਾਂ ਚਲੋ ਕਰਦੇ ਕਰਦੇ ਹਾਂ, ਅਸੀਂ ਜਿਹੜਾ ਸਾਡਾ ਸਮਾਜ ਆ ਉਹਨੂੰ ਅੱਧ ਮੁੱਲ 'ਚ ਚੀਜ਼ਾਂ ਵੀ ਦਿੰਨੇ ਆਗੇ। ਮੈਂ ਸੋਚਿਆ, ਮੈਂ ਕਿਹਾ ਵੀ ਇਹ ਸੁਨੇਹਾ ਵੀ ਸਾਰਿਆਂ ਤੱਕ ਪਹੁੰਚਾਉਣਾ ਚਾਹੀਦਾ। ਮੇਰੇ ਵੀਰਾਂ ਦੀ ਜੇਬ ਢਿੱਲੀ ਹੁੰਦੀ ਆ, ਢਿੱਲੀ ਹੋਣੋਂ ਤਾਂ ਨਹੀਂ ਬਚਾ ਸਕਦਾ ਪਰ ਥੋੜੀ ਜਿਹੀ ਘਟਾ ਸਕਦਾਗਾ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਦੋਸਤੋ, ਅੱਜ ਮੈਂ ਇੱਕ ਨਹੀਂ ਦੋ ਦੋ ਗੱਲਾਂ ਲੈ ਕੇ ਆਇਆ। ਇੱਕ ਤਾਂ ਜਿਹੜਾ ਅਜੋਕਾ ਸਮਾਂ ਗਾ, ਬਹੁਤ ਹੀ ਆਪਾਂ ਕਹਿ ਸਕਦੇ ਹਾਂ ਵੀ ਖਰਚਿਆਂ ਭਰਿਆ ਗਾ। ਜਦੋਂ ਘਰ ਦਾ ਇੱਕ ਇਨਸਾਨ ਕਮਾਉਂਦਾ ਤੇ ਚਾਰ ਜੀ ਖਾਂਦੇ ਨੇ, ਤਾਂ ਉਹ ਤੋਂ ਕਹਿੰਦੇ ਹੁੰਦੇ ਨੇ ਕਮਾਈ ਜੁੜਦੀ ਨਹੀਂ ਹੁੰਦੀ। ਉਹ ਕੱਲਾ ਹੀ ਕਮਾਉਂਦਾ ਰਹਿੰਦਾ ਤੇ ਸਰਕਲ ਚੱਲਦਾਗਾ। ਜਦੋਂ ਉਹਦੇ ਨਾਲ ਉਹਦੇ ਹਮਸਾਥੀ, ਹਮਸਫਰ ਮੋਢੇ ਨਾਲ ਮੋਢਾ ਜੋੜ ਕੇ ਕਮਾਈ ਕਰਨ ਲੱਗ ਜੇ, ਫੇਰ ਘਰ ਦੇ ਵਿੱਚ ਬਰਕਤਾਂ ਵੱਧ ਜਾਂਦੀਆਂ ਨੇ। ਇੱਕ ਤਾਂ ਰੁਝੇਵੇਂ ਭਰਿਆ ਜੀਵਨ ਹੋ ਜਾਂਦਾ ਹੈਗਾ, ਸੁੱਖ ਵੱਧ ਜਾਂਦੇ ਨੇ, ਬੱਚੇ ਉਦਾਂ ਦੇ ਹੋ ਜਾਂਦੇ ਨੇ, ਉਹਨਾਂ ਨਾਲ ਜੁੜ ਜਾਂਦੇ ਨੇ ਵੀ ਸਾਡੇ ਮਾਪਿਓ ਕਮਾਈ ਕਰਦੇ ਨੇ, ਅਸੀਂ ਵੀ ਨਾਲ ਜੁੜੀਏ। ਦੂਜਾ, ਜਦੋਂ ਮੀਆਂ ਬੀਵੀ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ ਨਾ, ਫਿਰ ਇੱਕ ਦੂਜੇ ਨੂੰ ਹੌਸਲਾ ਬਣਿਆ ਰਹਿੰਦਾ ਗਾ। ਮੈਂ ਇਸ ਗੱਲ ਨੂੰ ਲੈ ਕੇ ਮੈਂ ਸਾਡੀ ਭੈਣ ਸਨੇਹ ਕੋਲੇ ਆਏ ਸੀ ਅਸੀਂ, ਵੈਸੇ ਸਾਡੇ ਫੈਮਿਲੀ ਰਿਲੇਸ਼ਨ ਨੇ। ਇਸ ਗੱਲ ਨੂੰ ਲੈ ਕੇ ਮੈਂ ਨਾਲ ਗੱਲਾਂ ਚੱਲ ਪਈਆਂ। ਇਹ ਕਹਿੰਦੇ ਜੀ ਵੈਸੇ ਵੀ ਇੱਕ ਤਾਂ ਅਸੀਂ ਕਮਾਈ ਤਾਂ ਚਲੋ ਕਰਦੇ ਕਰਦੇ ਹਾਂ, ਅਸੀਂ ਜਿਹੜਾ ਸਾਡਾ ਸਮਾਜ ਆ ਉਹਨੂੰ ਅੱਧ ਮੁੱਲ 'ਚ ਚੀਜ਼ਾਂ ਵੀ ਦਿੰਨੇ ਆਗੇ। ਮੈਂ ਸੋਚਿਆ, ਮੈਂ ਕਿਹਾ ਵੀ ਇਹ ਸੁਨੇਹਾ ਵੀ ਸਾਰਿਆਂ ਤੱਕ ਪਹੁੰਚਾਉਣਾ ਚਾਹੀਦਾ। ਮੇਰੇ ਵੀਰਾਂ ਦੀ ਜੇਬ ਢਿੱਲੀ ਹੁੰਦੀ ਆ, ਢਿੱਲੀ ਹੋਣੋਂ ਤਾਂ ਨਹੀਂ ਬਚਾ ਸਕਦਾ ਪਰ ਥੋੜੀ ਜਿਹੀ ਘਟਾ ਸਕਦਾਗਾ। ਹੁਣ ਇਹੀ ਆ ਜਾਓ, VLCC ਦੇ ਜਿਹੜੇ ਬੋਡੀ ਲੋਸ਼ਨ ਨੇ, ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਖੁਸ਼ੀ ਹੋਈ। ਮੈਂ ਕਿਹਾ ਵੀ ਤੁਹਾਡੇ ਤੱਕ ਸੁਨੇਹਾ ਪਹੁੰਚਾਈਏ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਆਪਣੇ ਨਾਲ ਨੇ ਜੀ ਸਨੇਹ ਜੀ। ਇਹਨਾਂ ਨੇ ਸ਼ਾਪ ਕੀਤੀ ਹੋਈ ਹੈ, ਸ਼ਾਪ ਨਹੀਂ, ਇਹ ਇੱਕ ਇਹਨਾਂ ਨੇ ਦਫ਼ਤਰ ਬਣਾਇਆ ਹੋਇਆ ਇੱਕ, ਮਤਲਬ ਕਿ ਚੀਜ਼ਾਂ ਦਿਖਾਉਣ ਲਈ ਵੀ ਸਾਡੇ ਕੋਲੇ ਆ ਵੀ ਆ, ਆ ਵੀ ਆ, ਕੀ ਕੀ ਪ੍ਰੋਡਕਟ ਨੇ ਉਹ ਦਿਖਾਉਣ ਲਈ। ਵੈਸੇ ਇਹਨਾਂ ਕੋਲੇ ਮਾਲ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸਿੱਧਾ ਕੰਪਨੀਆਂ ਚੋਂ ਆਉਂਦਾ ਹੈਗਾ, ਇਸ ਕਰਕੇ ਰੇਟ ਇਹਨਾਂ ਦੇ ਬਹੁਤ ਜਾਇਜ਼ ਨੇ। ਕੰਪਨੀਆਂ ਤੋਂ ਮਾਲ ਇਕੱਠਾ ਮੰਗਵਾਉਂਦੇ ਨੇ ਤੇ ਹੋਮ ਡਿਲੀਵਰੀ ਕਰਦੇ ਨੇ। ਹੁਣ ਇਹਦੀ ਗੱਲ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਇਹਦੇ ਬਾਰੇ ਦੱਸ ਦਈਏ। ਆਹ ਇਹਦਾ MRP ਜਿਹੜਾ ਬੋਡੀ ਲੋਸ਼ਨ ਹੈਗਾ VLCC ਦਾ 370 ਰੁਪਏ ਆ। ਇਹ ਕਹਿੰਦੇ ਅਸੀਂ 300 ਦਾ ਦੇਵਾਂਗੇ। ਹੁਣ ਮੇਰੇ ਵੀਰ ਕਹਿਣਗੇ ਵੀ 300 ਤੇ 70 ਚ ਕੀ ਫਰਕ ਆ? ਫਰਕ ਇੱਥੇ ਆ ਵੀ ਨਾਲ ਇੱਕ ਫ੍ਰੀ ਵੀ ਦੇਣਗੇ ਜੀ। MRP rate ਤੋਂ ਘੱਟ ਪਲੱਸ ਇੱਕ ਨਾਲ ਇੱਕ ਫ੍ਰੀ। ਹੁਣ ਇਹਦਾ ਹੈਗਾ ਭੈਣ ਜੀ, ਇਹਦਾ ਕੀ ਰੇਟ ਆ ਜੀ ਵੈਸੇ?
220 ਰੁਪਏ ਹੈ ਜੀ।
ਤੁਸੀਂ ਇਹ ਦਿਓਗੇ?
ਨਹੀਂ, 130 ਰੁਪਏ ਦਾ।
ਡੈਨਵਰ ਦਾ ਜੀ ਪਾਊਡਰ ਹੈਗਾ। ਹੁਣ ਗਰਮੀਆਂ ਦੇ ਵਿੱਚ ਇਹਨਾਂ ਦੀ ਬਹੁਤ ਜ਼ਰੂਰਤ ਪੈਣੀ ਆ, ਸਾਰੇ ਜਾਣਦੇ ਨੇ ਵੀ 220 ਦਾ, ਪਰ ਇਹ ਦੇਣਗੇ 120 ਦਾ। ਸਿੱਧਮ ਸਿੱਧਾ 45% ਫਰਕ ਹੈਗਾ ਗਾ, ਹਨਾ ਜੀ। ਹੁਣ ਇਹਦੇ ਵਿੱਚ ਕੀ ਸਕੀਮ ਆ ਜੀ?
ਇਹ ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ।
ਹਾਂਜੀ, 320 ਇਹਦਾ MRP ਹੈ ਜੀ।
ਹਾਂਜੀ।
ਠੀਕ ਹੈ, 300 ਰੁਪਏ ਦਾ ਪੈਣਾ ਹੈ, ਇੱਕ ਨਾਲ ਇੱਕ ਫ੍ਰੀ।
ਮੰਨ ਲਓ 50% ਹੋ ਗਿਆ ਜੀ।
ਹਾਂਜੀ ਹਾਂਜੀ।
ਲਓ ਜੀ, ਇੱਕ ਨਾਲ ਇੱਕ ਫ੍ਰੀ ਮਾਮਾ ਅਰਥ ਦਾ ਓਰੀਜਨਲ ਆ ਜੀ, VLCC ਦਾ, ਸੌਰੀ VLCC ਦਾ ਜੀ, ਓਰੀਜਨਲ ਬਿਲਕੁਲ, ਕੋਈ ਐ ਨਹੀਂ ਹੈਗਾ ਵੀ ਡੁਪਲੀਕੇਸੀ ਦੀ ਕੋਈ ਵੀ ਦਿੱਕਤ ਨਹੀਂ ਹੈਗੀ।
ਨਹੀਂ, VLCC ਦਾ ਓਰੀਜਨਲ, ਓਰੀਜਨਲ ਜੀ। ਹਾਂਜੀ, ਸਨਕਰੀਨ ਹੈ ਜੀ।
ਹੋਰ ਕੀ ਕੁਛ ਹੈ ਜੀ ਤੁਹਾਡੇ ਕੋਲੇ? ਸਾਰਾ ਦਿਖਾ ਦਿਓ ਜੀ ਅੱਜ ਆਪਾਂ ਜਿਹੜਾ ਜਿਹਦੇ ਵਿੱਚ ਮੇਰੇ ਦਰਸ਼ਕ ਭੈਣ ਭਰਾਵਾਂ ਨੂੰ ਫਾਇਦਾ ਹੁੰਦਾ ਹੋਵੇ।
ਲਓ ਜੀ, HR ਦੇ ਪ੍ਰਾਈਮਰ,
ਹਾਂਜੀ, ਇਹ
ਇਹ ਲੇਡੀਜ਼ ਆ ਗਿਆ ਜੀ ਕਾਸਮੈਟਿਕ ਸਾਰਾ।
ਕੀ ਰੇਟ ਆ ਜੀ ਇਹਨਾਂ ਦਾ?
ਇਹ ਵੈਸੇ 300 ਰੁਪਏ ਦਾ ਪੀਸ ਹੈ ਜੀ, 180 ਰੁਪਏ ਦਾ ਪੀਸ ਪਊਗਾ।
ਹਾਂਜੀ, ਤੁਸੀਂ 180 ਦਾ ਦਿਓਗੇ 300 ਵਾਲਾ ਜੀ।
ਹਾਂਜੀ
ਠੀਕ ਹੈ ਜੀ। ਤੇ ਆਹ ਇੱਕ ਵਿਟਾਮਿਨ ਸੀ ਸਨਸਕ੍ਰੀਮ ਆ ਜਿਹੜਾ, ਇਹਦੀ ਹੁਣ ਬਹੁਤ ਲੋੜ ਪੈਣੀ ਆ ਗਰਮੀਆਂ 'ਚ, ਹਨਾ ਜੀ।
ਹਾਂਜੀ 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 ਹਾਂਜੀ।
ਇਹਦਾ ਕੀ ਰੇਟ ਰੂਟ ਆ ਜੀ?
ਇਹਦਾ 345 MRP ਹੈ ਜੀ, 200 ਰੁਪਏ ਦਾ ਪੈਣਾ ਜੀ।
ਹਾਂਜੀ, 345 ਵਾਲਾ 200 ਦਾ। ਦੋਸਤੋ, ਮਾਮਾ ਅਰਥ ਤੇ ਤੁਸੀਂ ਕਦੇ ਵੀ ਨੋਟ ਕਰ ਲਓ, ਵੱਧੋ ਵੱਧ 10 ਜਾਂ 15% ਹੁੰਦਾ ਜੀ।
ਹਾਂ ਹਾਂਜੀ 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 ਹਾਂਜੀ
ਇੱਥੇ 345 ਵਾਲਾ 200 ਦਾ ਮਤਲਬ 40% ਦੇ ਲਗਭਗ। ਬਾਕੀ ਹਿਸਾਬ ਤੁਸੀਂ ਕਰ ਲਿਓ, ਕੈਲਕੂਲੇਟਰ ਹੈ ਨਹੀਂ ਮੇਰੇ ਕੋਲੇ, ਵੀ ਮੈਨੂੰ ਲੱਗਦਾ 40% ਦਾ ਫਰਕ ਹੈਗਾ ਗਾ ਰੇਟ ਦਾ, ਹਨਾ ਜੀ। ਤੇ ਹੋਰ ਵੀ ਦਿਖਾਓ ਜੀ ਸਮਾਨ ਤੁਹਾਡੇ ਕੋਲੇ।
ਹਾਂਜੀ। ਬਾਕੀ ਇਹ ਲੇਡੀਜ਼ ਦੇ ਵਿੱਚ ਜੀ ਕੋਈ ਪ੍ਰਾਈਮਰ, ਕੰਸੀਲਰ ਵਗੈਰਾ ਸਾਰਾ ਕੁਝ ਆਜੂ। ਬਲਸ਼ਰ ਆ ਗਏ ਜੀ, ਹਾਈਲਾਈਟਰ ਆ ਗਿਆ।
ਹਾਂਜੀ, ਇਹਨਾਂ ਦੇ ਲੈਸ ਕਿੰਨੇ ਕਿੰਨੇ ਪਰਸੈਂਟ ਹੋਊਗਾ ਜੀ?
ਇਹ ਤੁਸੀਂ ਐਂ ਲਾ ਲਓ ਜੀ, ਜਿਹੜਾ 450 ਵਾਲਾ 350, 700-700 ਵਾਲੇ 500-500 ਦੇ, ਕਾਫੀ ਫਰਕ ਪੈ ਜਾਊ ਜੀ।
ਅੱਛਾ
ਜੇ ਤੁਸੀਂ 2500 ਦਾ ਸਮਾਨ ਲੈਂਦੇ ਹੋ ਤਾਂ ਐਂ ਮੰਨ ਕੇ ਚਲੋ ਮੇਰੇ ਲਵੇ 1600 ਰੁਪਏ ਦਾ, 1500 ਦਾ ਪੈ ਜਾਊ।
ਅੱਛਾ ਜੀ, ਹਾਂਜੀ। ਸੋ ਸਿੱਧਾ ਜਿਹਾ ਹਿਸਾਬ ਆ ਜੀ, ਬਾਹਲੇ ਚੱਕਰਾਂ 'ਚ ਹੁਣ ਮੈਨੂੰ ਲੇਡੀਜ਼ ਦਾ ਮੈਨੂੰ ਐ ਨਹੀਂ ਪਤਾ ਵੀ ਆਹ ਕਿੱਥੇ ਲੱਗਣਾ, ਆਹ ਕਾਹਦੇ ਲਈ ਆ, ਆਹ ਕਾਹਦੇ ਲਈ ਆ, ਤਾਂ ਚਲੋ ਪਤਾ ਹੈਗਾ ਹਨਾ।
ਹਾਂ
ਵੀ ਸਿੱਧਾ ਹਿਸਾਬ ਆ ਵੀ 2500 ਵਾਲਾ 1600 ਚ ਮਿਲ ਜੂਗਾ, ਜਿਹੜਾ ਮਾਰਕੀਟ 'ਚ 2500 ਚ ਮਿਲਦਾ ਹਨਾ ਜੀ।
ਹਾਂਜੀ
ਲੇਡੀ ਨੂੰ ਹੁਣ ਪਰਸ ਦੀ ਬਹੁਤ ਲੋੜ ਪੈਂਦੀ ਹੈ ਜੀ।
ਹਾਂਜੀ।
ਪਰਸ ਤੁਹਾਡੇ ਕੋਲੇ ਜਾਇਜ਼ ਰੇਟਾਂ ਤੇ ਨੇ ਕਿ ਆਮ ਮਾਰਕੀਟ ਵਾਲਾ ਰੇਟ ਆ ਜੀ?
ਨਾ ਜੀ ਨਾ ਜੀ, ਮਾਰਕੀਟ ਨਾਲੋਂ ਘੱਟ ਹੈ ਜੀ। ਇਹ ਮਾਰਕੀਟ ਦੇ ਵਿੱਚ ਜੀ 1000 ਰੁਪਏ ਦਾ ਪਰਸ ਹੈ, ਮੇਰੇ ਲਵੇ 550-500 ਰੁਪਏ ਦੇ ਪਿਆ ਨੇ, 550 ਰੁਪਏ ਦਾ।
ਹਾਂਜੀ, ਇਹ 1000 ਵਾਲਾ 550 ਦਾ ਜੀ। ਤੇ ਆਹ ਸੋਹਣਾ ਲੱਗ ਰਿਹਾ ਜੀ ਦੇਖਣ ਨੂੰ ਵੀ, ਆਪ ਨੂੰ ਹੀ ਵਧੀਆ ਲੱਗ ਰਿਹਾ ਜੀ। ਇਹ ਕਿੰਨੇ ਕੁ ਦਾ ਹੋਊਗਾ ਜੀ?
ਇਹ 600 ਰੁਪਏ ਦਾ ਜੀ।
ਇਹ 600 ਦਾ ਜੀ।
ਹਾਂਜੀ, 1100-1200 ਦਾ।
ਮਾਰਕੀਟ ਦੇ ਵਿੱਚ ਕਿੰਨੇ ਕੁ ਦਾ ਹੋਊਗਾ ਜੀ ਵੈਸੇ? ਅੱਛਾ, 11 12। ਆਹਾ ਜੀ, ਅੱਛਾ ਜੀ, ਤੁਹਾਡੇ ਕੋਲੇ 550 ਦਾ।
ਇਹ 1000 ਰੁਪਏ ਦਾ ਹੋਊਗਾ ਜੀ। ਇਹ ਆਪਣੇ ਲਵੇ 550 ਦਾ ਪਊਗਾ।
ਵੈਸੇ ਲੈਦਰ ਆ ਹਨਾ ਜੀ, ਵਧੀਆ।
ਹਾਂਜੀ ਹਾਂਜੀ
ਦੋਸਤੋ, ਗੱਲ ਇਹ ਹੈ ਵੀ ਪਤਾ ਨਹੀਂ ਕਿੰਨੇ ਕੁ ਪਏ ਨੇਗੇ, ਜੇ ਹੁਣ ਸਾਰੇ ਦਿਖਾਉਣ ਲੱਗੇ ਤਾਂ ਮੈਨੂੰ ਲੱਗਦਾ ਵੀ ਇਕੱਲੇ ਪਰਸਾਂ ਤੇ ਸ਼ਾਮ ਹੋ ਜਾਊਗੀ। ਤੁਸੀਂ ਮੈਸੇਜ ਕਰਕੇ ਇਹਨਾਂ ਤੋਂ ਡਿਜ਼ਾਈਨ ਮੰਗਵਾ ਸਕਦੇ ਹੋ, ਰੇਟ ਇਹਨਾਂ ਦੇ ਨਾਲ ਦੱਸਣਗੇ। ਇੰਨਾ ਕੁ ਮੇਰਾ ਦਾਅਵਾ ਹੈਗਾ ਵੀ ਮਾਰਕੀਟ ਨਾਲੋਂ 500 ਰੁਪਏ ਸਸਤਾ ਤਾਂ ਦੇਵੋਗੇ ਹਨਾ ਜੀ, 500 ਰੁਪਏ ਸਸਤਾ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੇ ਪਰਸ ਨੇ, ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਮੈਸੇਜ ਕਰਕੇ ਤੁਸੀਂ ਦੇਖ ਸਕਦੇ ਹੋ। ਅੱਛਾ, ਵਧੀਆ ਚ ਨੇ, ਇਹ ਨਹੀਂ ਹੈਗਾ ਵੀ ਮਾੜੀ ਚੀਜ਼ ਆ, ਹੱਥ 'ਚ ਚੱਕ ਕੇ ਪਤਾ ਲੱਗਦਾ ਵੀ ਵਧੀਆ ਕੁਆਲਿਟੀ ਦੇ ਨੇ। ਜਿਵੇਂ
ਜਿਵੇਂ ਇਹ 1800 ਦਾ ਪਰਸ ਹੋ ਜੀ, ਇਹ 750 ਰੁਪਏ ਦਾ ਪਊਗਾ, ਬ੍ਰਾਈਡਲ ਪਰਸ ਹੈ ਇਹ।
ਅੱਛਾ ਜੀ, ਇਹ ਬ੍ਰਾਈਡਲ ਆ ਜੀ।
ਇੱਥੇ ਇਹ 750 ਦਾ। ਬਾਕੀ ਤੁਸੀਂ ਸੰਪਰਕ ਕਰਕੇ ਬਹੁਤ ਸਾਰਾ ਸਮਾਨ ਆ। ਹੁਣ ਆਹ ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਹੁਣ ਇਹਨਾਂ ਦਾ ਸਮਾਂ ਆਊਗਾ ਚਿਮਟਿਆਂ ਜਿਹਾਂ ਦਾ, ਵਾਲ ਸਟ੍ਰੇਟ ਕਰਨ ਵਾਸਤੇ ਗਰਮੀ 'ਚ ਕਰਦੀਆਂ ਹੁੰਦੀਆਂ ਨੇ ਹਨਾ, ਜਦੋਂ ਜ਼ਿਆਦਾ ਲੜਦੇ ਜਿਹੇ ਹੁੰਦੇ ਨੇ ਭੈਣਾਂ।
ਹਾਂਜੀ।
ਇਹ ਕਿੰਨੇ ਕਿੰਨੇ ਕੁ ਦੇ ਹੋਣਗੇ ਜੀ?
ਇਹ ਇੱਕ ਕੈਮੀ ਹੈ ਜੀ, ਇਹ 400 ਰੁਪਏ ਦਾ ਪਊਗਾ।
ਹਾਂਜੀ।
ਇਹ ਹੈਗਾ ਕੈਮੀ ਦਾ ਹੀ ਹੈ ਜੀ, ਪਰ ਇਹ ਥੋੜੀ ਜਿਹੀ ਜਿਹੜੀ ਇਹਦੀ ਕੁਆਲਿਟੀ ਹੈ ਹਾਈ ਹੈ ਜੀ, ਇਹ 600 ਰੁਪਏ ਦਾ ਪਊਗਾ।
ਹਾਂਜੀ ਹਾਂਜੀ, ਇਹ 600 ਦਾ ਪਊਗਾ ਜੀ।
ਹਾਂਜੀ।
ਲਓ ਜੀ, ਗੱਲ ਇਹ ਆ ਵੀ ਬਹੁਤ ਸਾਰਾ ਇਹੋ ਜਿਹਾ ਸਮਾਨ ਪਿਆ ਹੈਗਾ ਵੀ ਨਾ ਤਾਂ ਹੁਣ ਮੈਨੂੰ ਜਾਣਕਾਰੀ ਆ ਤੇ ਨਾ ਹੀ ਦੁਕਾਨਦਾਰ ਦੇ ਯਾਦ ਰਹਿੰਦਾ ਵੀ ਮੈਂ ਹੁਣ ਕੀ ਕੁਛ ਦਿਖਾਉਣਾਗਾ।
ਇੱਕ ਇਹ ਚੋਬਾ ਦਾ ਹੇਅਰ ਡਰਾਇਰ ਹੈ।
ਹਾਂਜੀ,
ਇਹ ਮਾਰਕੀਟ ਦੇ ਵਿੱਚ 700-800 ਰੁਪਏ ਦਾ ਹੋਊਗਾ, ਇਹ ਆਪਣੇ ਲਈ 450 ਰੁਪਏ ਦਾ ਪਊਗਾ।
ਅੱਛਾ ਜੀ। ਸਨੇਹ ਜੀ, ਬ੍ਰਾਈਡਲ ਪਰਸ ਤੋਂ ਮੇਰੇ ਦਿਮਾਗ 'ਚ ਆਇਆ ਵੀ ਲਹਿੰਗੇ ਤੇ ਚੂੜਿਆਂ ਦੀ ਵੀ ਬਹੁਤ ਲੋੜ ਹੁੰਦੀ ਹੈ ਬ੍ਰਾਈਡਲ ਨੂੰ, ਹਨਾ ਜੀ?
ਹਾਂਜੀ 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 ਹਾਂਜੀ, ਸਿਰੇ ਸਾਰਾ ਕੁਝ ਮਿਲੂ, ਸਭ ਕੁਝ ਮਿਲੂ।
ਤੇ ਸਿਹਰੇ ਵੀ ਸਾਡੇ ਭਰਾਵਾਂ ਕਲਗੀ ਵਗੈਰਾ ਸਾਰਾ ਕੁਝ ਮਿਲ ਜੂਗਾ ਜੀ। ਅੱਛਾ, ਆਹ ਚੂੜੇ ਤੁਸੀਂ ਆ ਕਹਿੰਦੇ ਵੀ ਆ ਪਏ ਨੇ, ਕਿੱਥੋਂ ਸਟਾਰਟ ਹੋ ਜਾਂਦੇ ਨੇ ਜੀ?
500 ਰੁਪਏ ਤੋਂ ਚੂੜਾ ਸਟਾਰਟ ਹੋ ਜਾਊਗਾ,
ਜਿਹੜਾ ਮਾਰਕੀਟ 'ਚੋਂ ਕਿੰਨੇ ਦਾ ਮਿਲਦਾ ਜੀ?
ਉਹ 1000 ਰੁਪਏ ਦਾ ਹੋਊਗਾ।
ਅੱਛਾ ਜੀ, 500 ਵਾਲਾ 1000 ਦਾ, ਮੰਨ ਲਓ ਉਦੋਂ ਉੱਪਰ ਜਿੰਨੇ ਮਰਜ਼ੀ ਮਹਿੰਗੇ ਲੈ ਲਓ ਹੈ, ਹਰੇਕ ਦਾ ਅੱਧ ਰੇਟ ਹੋਊਗਾ ਜੀ।
ਹਾਂਜੀ ਹਾਂਜੀ, ਜਿੰਨੇ ਮਰਜ਼ੀ ਲੈ ਲਓ। ਹਾਂਜੀ ਹਾਂਜੀ
ਲਓ ਜੀ ਦੋਸਤੋ, ਗੱਲ ਇਹ ਵੀ ਲਹਿੰਗਾ ਜਿਹੜਾ ਮਰਜ਼ੀ ਕਿਰਾਏ ਤੇ ਮੇਰੀਆਂ ਭੈਣਾਂ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਕਿਰਾਏ ਤੇ ਜਾਂ ਮੁੱਲ ਵੀ ਮਿਲ ਜੂਗਾ। ਤੇ ਚੂੜੇ ਵਗੈਰਾ ਇਹਨਾਂ ਕੋਲੇ ਐ ਨਹੀਂ ਹੈਗਾ ਵੀ ਇਹ ਚਾਰ ਕੁ ਡੱਬੇ ਪਏ ਨੇ, ਟਰੱਕਾਂ ਦੇ ਟਰੱਕ ਭਰੇ ਪਏ ਕਹਿ ਸਕਦੇ ਆਂਗੇ। ਜਿੰਨਾ ਕੁ ਆਰਡਰ ਕਰ ਸਕਦੇ ਹੋ ਕਰ ਲਓ। ਮਾਲ ਸਿੱਧਾ ਇਹਨਾਂ ਦਾ ਕੰਪਨੀ ਚੋਂ ਜਿੱਥੋਂ ਬਣਦਾ ਉੱਥੋਂ ਆਉਂਦਾ ਹੈਗਾ, ਮਾਲ ਦੀ ਕਮੀ ਨਹੀਂ ਆਉਣੀ, ਬਸ ਆਰਡਰ ਕਰਨ ਵਾਲਿਆਂ ਦੀ ਕਮੀ ਨਾ ਜੇ, ਬਸ ਇੱਥੇ ਇੱਕ ਗੱਲ ਖੜੀ ਹੈ। ਕੁੱਲ ਮਿਲਾ ਕੇ ਜੀ ਸਾਰਾ ਸਮਾਨ, ਲੇਡੀਜ਼ ਸਾਰਾ ਸਮਾਨ ਤੁਸੀਂ ਇੱਕ ਵਾਰੀ ਸੰਪਰਕ ਕਰਕੇ ਪੁੱਛ ਲਓ ਵੀ ਆਹ ਸਮਾਨ ਤੁਹਾਡੇ ਕੋਲ ਮਿਲੂ, ਜ਼ਰੂਰ ਮਿਲੂ ਤੇ ਮਾਰਕੀਟ ਨਾਲੋਂ ਵੱਡੇ ਫਰਕ ਨਾਲ ਮਿਲੂਗਾ। ਜਿਵੇਂ ਹੁਣ ਉਹ ਇੱਕ ਹੁੰਦਾ ਹੈਗਾ ਕੌਸਮੈਟਿਕ ਦੇ ਵਿੱਚ ਕਈ ਕੰਪਨੀਆਂ ਮੈਟ੍ਰਿਕਸ ਦੇ ਜਿਵੇਂ ਉਹ ਹੁੰਦਾ ਲੋਰੀਅਲ, ਮੈਟ੍ਰਿਕਸ, ਸਾਰੀਆਂ ਕੰਪਨੀਆਂ।
ਹਾਂਜੀ, ਲੋਰੀਅਲ ਹੋ ਗਿਆ ਜੀ, ਮੈਟਿਕਸ ਹੋ ਗਿਆ, ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਹੈ।
ਲਓ ਜੀ ਦੋਸਤੋ, ਗੱਲ ਇਹ ਹੈ ਵੀ ਵੀਡੀਓ ਨੂੰ ਭੈਣੋ ਮੇਰੀ ਤੁਹਾਨੂੰ ਬੇਨਤੀ ਖਾਸ ਕਰਕੇ ਹੈ ਵੀ ਵੀਡੀਓ ਸ਼ੇਅਰ ਕਰ ਦਿਓ, ਜਿੱਥੇ ਤੁਹਾਨੂੰ ਸਸਤਾ ਮਿਲੂਗਾ ਉੱਥੇ ਤੁਹਾਡੀਆਂ ਸਹੇਲੀਆਂ ਨੂੰ ਵੀ ਸਸਤਾ ਮਿਲੇ। ਧੰਨਵਾਦ ਕਰਦੇ ਹਾਂ ਸਨੇਹ ਜੀ ਦਾ ਜਿਨ੍ਹਾਂ ਨੇ ਸਮਾਂ ਦਿੱਤਾ।
ਠੀਕ ਹੈ, thank you.
ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਭੈਣਾਂ ਦਾ। ਸਤਿ ਸ਼੍ਰੀ ਅਕਾਲ ਜੀ।